ਵਿਆਹ ਸਮਾਗਮ ਵਿੱਚ ਸ਼ੌਂਕ ਦੇ ਤੌਰ ਤੇ fire ਕਰਨੇ ਨੌਜਵਾਨ ਨੂੰ ਪਏ ਮਹਿੰਗੇ। ਦਰਅਸਲ ਕਪੂਰਥਲਾ ਦੇ ਪਿੰਡ ਚੱਕ ਦੋਨਾ ਵਿਖੇ ਵਿਆਹ ਸਮਾਗਮ ਵਿੱਚ balbootasingh ਨਾਮ ਦੇ ਨੌਜਵਾਨ ਨੇ ਸ਼ੌਂਕੀਆ ਜਨਤਕ fire ਕੀਤੇ, ਜਿਸ ਦੀ ਵੀਡੀਓ ਪ੍ਰਸ਼ਾਸਨ ਤੱਕ ਪਹੁੰਚਣ ਤੇ ਪੁਲਿਸ ਹਰਕਤ ਵਿੱਚ ਆਈ, ਜਿਸ ਦੇ ਚਲਦਿਆਂ ਵਿਆਹ ਦੇ ਜਾਗੋ ਸਮਾਗਮ ਵਿੱਚ fire ਕਰਨ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਹਥਿਆਰ ਦਾ ਲਾਇਸੈਂਸ ਵੀ ਰੱਦ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਵੀਹ ਗਿਆਰਾਂ ਬਾਈ ਨੂੰ ਸਾਨੂੰ ਮਲਕੀਤ ਸਿੰਘ ਨੇ ਇੱਕ ਇਨਫੋਰਮੇਸ਼ਨ ਦਿੱਤੀ ਕਿ ਮਿਤੀ ਅਠਾਰਾਂ ਗਿਆਰਾਂ ਬਾਈ ਦੀ ਰਾਤ ਨੂੰ ਇੱਕ ਜਾਗੋ ਦੇ ਫੰਕਸ਼ਨ ਵਿੱਚ ਬਲਬੂਟਾ ਨਾਮ ਦੇ ਬੰਦੇ ਵੱਲੋਂ ਚਾਰ ਹਵਾਈ ਰਾਉਂਡ fire ਕੀਤੇ ਗਏ। ਇਸ ਗੱਲ ਦੀ ਨੂੰ ਗੰਭੀਰਤਾ ਨੂੰ ਲੈਂਦੇ ਹੋਏ ਅਸੀਂ ਇਸ ਬੰਦੇ ਨੂੰ ਰਾਉਂਡ ਅਪ ਕੀਤਾ ਗਿਆ ਅਤੇ ਇਸ ਦੇ ਇਹ ਜਿਹੜਾ ਇਸ ਦਾ ਪਰਸਨਲ ਵੈਪਨ, ਜਿਹੜਾ ਇਹਦਾ ਲਾਇਸੈਂਸੀ ਵੈਪਨ ਬੱਤੀ ਬੋਰ, ਉਹ ਵੀ ਰਿਕਵਰ ਕਰ ਲਿਆ ਗਿਆ ਅਤੇ ਇਸ ਦੇ ਖਿਲਾਫ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਇੱਕ ਸੌ ਛੱਬੀ ਬਟਾ ਬਾਈ, ਤਿੰਨ ਸੌ ਅੰਡਰ ਸੈਕਸ਼ਨ ਦਾ ਤਿੰਨ ਸੌ ਛੱਤੀ plus arms act the F I R register P S ਸਦਰ ਕਪੂਰਥਲਾ ਵਿੱਚ ਕੀਤਾ ਗਿਆ ਹੈ। ਅੱਗੇ ਇਸ ਇਸ ਨੂੰ ਕੋਰਟ ਦੇ ਵਿੱਚ ਕੱਲ੍ਹ ਪ੍ਰੋਡਿਊਸ ਕਰਕੇ ਇਹਦਾ ਫਰਦਰ ਰਿਮਾਂਡ ਲਿਆ ਜਾਵੇਗਾ।